ਗੁਰਦੀਪ ਸਿੰਘ ਨਖਸ਼ਦੀਪ ਤੇ ਨਵਲ ਤਿਲਕੰਦਾ ਅਗਲਾ ਕਾਂਢ ਨੋ ਦੂਜੇ ਦਿਨ ਰੌਣ ਨੇ ਮੈਨੂੰ ਦੱਸਿਆ ਤੂੰ ਪੁੱਛ ਰਿਹਾ ਸੀ ਲੋਨਾ ਦੀ লাশ ਬਾਰੇ ਕੱਲ ਪਤਾ ਹੀ ਨਹੀਂ ਲੱਗਿਆ লাশ ਦਾ ਸ਼ਾਇਦ ਸ਼ਾਰਕ ਲੈ ਗਏ ਹੋਣ ਪਤਾ ਨਹੀਂ ਦੋ ਹਫ਼ਤੇ ਤੋਂ ਬਾਅਦ ਟੀਵੀ ਤੇ ਉਸਦੇ ਲੋਹ ਹੋਣ ਦੀ ਖਬਰ ਆਈ ਲੁਕਾਸ ਉਸ ਬਾਰੇ ਟੀਵੀ ਉੱਤੇ ਹੋਈ ਇੰਟਰਵਿਊ ਵਿੱਚ ਦੱਸਦਾ ਸੀ ਲੂਣਾ ਨੇ ਉਸ ਦਿਨ ਉਹਨੂੰ ਕਿਹਾ ਸੀ ਕਿ ਉਹ ਮਕਾਨ ਲੈਣ ਦੇ ਚੱਕਰ ਵਿੱਚ ਕਿਸੇ ਨੂੰ ਮਿਲਣ ਗਈ ਸੀ ਮਾਲ ਵਿੱਚ ਮਤਲਬ ਵਿਚਾਰੇ ਉਹਨੇ ਕਿਸੇ ਨੂੰ ਨਹੀਂ ਸੀ ਦੱਸਿਆ ਪੁਲਿਸ ਪੁੱਛਦੀ ਪੁੱਛਦੀ ਮੇਰੇ ਤੇ ਕਾਹ ਪੁੱਛੀ ਮੈਂ ਪੁਲਿਸ ਨੂੰ ਦੱਸਿਆ ਲੂਣਾ ਬਹੁਤ ਢੇਰ ਤੋਂ ਮੇਰੇ ਨਾਲ ਵਟਕੀ ਸੀ ਕਿਉਂਕਿ ਉਸਨੇ ਕੁਝ ਮੈਨੂੰ ਪੈਸੇ ਦੇਣੇ ਸਨ ਜਿਸ ਬਾਰੇ ਉਹ ਮੇਰੇ ਨਾਲ ਗੱਲ ਕਰ ਲੈਂਦੀ ਸੀ ਪਰ ਅਜੇ ਉਹ ਪੈਸੇ ਦੇ ਨਹੀਂ ਸੀ ਸਕੀ ਮੈਨੂੰ ਉਸ ਨੂੰ ਕਿਹਾ ਸੀ ਕਿ ਜਦੋਂ ਉਸ ਕੋਲ ਪੈਸੇ ਹੋਣ ਉਹ ਦੇ ਦੇਵੇ। ਇੰਜੋ ਮੈਨੂੰ ਤਾਂ ਕਈ-ਕਈ ਮਹੀਨੇ ਤੱਕ ਨਹੀਂ ਸੀ ਮਿਲਦੀ। ਦਰਅਸਲ ਉਹ ਲੁਕਾਸ ਨੂੰ ਬੜਾ ਪਿਆਰ ਕਰਨ ਲੱਗ ਪਈ ਸੀ ਲੁਕਾਸ ਜੋ ਉਸ ਨਾਲ ਪੜਾਉਂਦਾ ਸੀ। ਮੈਨੂੰ ਉਹ ਇਹੋ ਆਖਦੀ ਸੀ ਕਿ ਲੁਕਾਸ ਦੀ ਜ਼ਿੰਦਗੀ ਹੈ। ਉਸ ਬਾਰੇ ਹੀ ਮੇਰੇ ਕੋਲ ਗੱਲਾਂ ਕਰਦੀ ਹੁੰਦੀ ਸੀ। ਫਿਰ ਅਸੀਂ ਬੋਲਣ ਤੋਂ ਘਟੜਾਉਣ ਲੱਗ ਪਏ। ਮੈਂ ਨਾ ਸ਼ਬਦਾਂ ਨੂੰ ਹੀ ਯਾਦ ਕਰ ਲਿਆ ਜਦੋਂ ਵੀ ਕੋਈ ਪੁਲਿਸ ਸਟੇਸ਼ਨ ਵਿੱਚ ਨਵਾਂ ਡਿਟੈਕਟਿਵ ਆਉਂਦਾ ਉਹ ਲੋਨਾ ਦਾ ਕੇਸ ਕੋਲ ਕੇ ਉਸ ਨੂੰ ਸਲਝਾਉਣ ਦੀ ਕੋਸ਼ਿਸ਼ ਕਰਦਾ ਤੇ ਮੈਨੂੰ ਵੀ ਪੁੱਛਦਾ ਤੇ ਮੈਂ ਇਹੋ ਸ਼ਬਦ ਦੁਹਰਾ ਦਿੰਦਾ ਸੀ ਵੱਡੀ ਗੱਲ ਸੀ ਕਿ ਲੋਨਾ ਦੀ লাশ ਨਹੀਂ ਸੀ ਮਿਲੀ ਜਿਸ ਦਾ ਕਾਰਨ ਸ਼ਾਰਕ ਵੀ ਹੋ ਸਕਦੇ ਨੇ ਕਿ ਜਦੋਂ ਉਸ ਨੂੰ ਮੈਂ ਡਬੋ ਕੇ ਤੇ ਪੱਥਰ ਨਾਲ ਦਬਾ ਕੇ ਬਾਹਰ ਆ ਗਿਆ ਸੀ ਉਸ ਤੋਂ ਬਾਅਦ ਸ਼ਾਇਦ ਜਲਦੀ ਹੀ ਕਿਸੇ ਵੇਲੇ ਸ਼ਾਰਕ ਆ ਗਏ ਹੋਣ ਉਹ ਜੋ ਪੱਥਰ ਉਸ ਤੇ ਰੱਖੇ ਸੀ ਉਹਨਾਂ ਨੇ ਦੇਰ ਤੱਕ ਦਬਾਈ ਰੱਖਿਆ ਹੋਵੇ ਅਰੇ ਸੀ ਬਹੁਤ ਤੇ ਡੂੰਗੇ ਪਾਣੀ ਵਿੱਚ ਤਾਂ ਗਈ ਨਹੀਂ ਸੀ ਉੰਜ ਮੇਰੇ ਅੰਦਰ ਪਹਿਲਾਂ ਤੋਂ ਕੁਝ ਫਿਕਰ ਜਾਂ ਪਰੇਸ਼ਤਾ ਪਰ ਹੌਲੀ-ਹੌਲੀ ਉਹ ਫਿਕਰ ਤੇ ਡਰ ਖਤਮ ਹੋ ਗਏ ਲੂਨਾ ਕਿਉਂਕਿ ਨਾਸਿਸ ਕਰਕੇ ਪਿੱਛੋਂ ਵੀ ਉਸ ਦਾ ਕੇਸ ਚੁੱਕਣ ਵਾਲਾ ਕੋਈ ਨਹੀਂ ਸੀ ਪਰ ਪੁਲਿਸ ਨੇ ਉਸ ਦਾ ਕੇਸ ਕਦੇ ਛੱਡਿਆ ਨਹੀਂ ਸੀ ਤੇ ਕਈ ਅਖਬਾਰਾਂ ਵਾਲਿਆਂ ਨੇ ਲੂਨਾ ਬਾਰੇ ਕਾਫੀ ਦੇਰ ਤੱਕ ਛਾਪਿਆ ਵੀ ਸੀ ਲੁਕਾਸ ਮੈਨੂੰ ਮਿਲਣਾ ਚਾਹੁੰਦਾ ਸੀ ਪਰ ਮੈਂ ਉਸ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਯਾਕੇ ਕਿ ਤੂੰ ਹੀ ਸ਼ਾਇਦ ਲੂਨਾ ਨੂੰ ਲੋਭ ਕੀਤਾ ਹੋਵੇ ਪੁਲਿਸ ਮੈਨੂੰ 2 ਅਕਤੂਬਰ ਦੇ ਨੇੜੇ ਤੇੜੇ ਸਮੇਂ ਬਾਰੇ ਸਿਰਫ ਸਵਾਲ ਕਰਦੀ ਕਿ ਮੈਂ ਉਹ ਦਿਨ ਕਿੱਥੇ ਗੁਜ਼ਾਰਿਆ ਤਾਂ ਉਹ ਪੁੱਛਦੇ ਕਿ ਮੇਰੇ ਨਾਲ ਲੂਨਾ ਦਾ ਰਿਸ਼ਤਾ ਟੁੱਟਣ ਦਾ ਕੀ ਕਾਰਨ ਸੀ ਮੈਂ ਇਹੋ ਆਖਦਾ ਜੋ ਮੈਂ ਪੁਲਿਸ ਨੂੰ ਪਹਿਲਾਂ ਦੱਸਿਆ ਸੀ ਜਾਂ ਕਿ ਜਦੋਂ ਮੇਰੇ ਕੋਲ ਸੀਤਾ ਤੋਂ ਮੇਰੇ ਨਾਲ ਸੀ ਪਰ ਜਦੋਂ ਤੋਂ ਸੈਂਡਿਆਗੋ ਚਲੀ ਗਈ ਸੀ ਅਸੀਂ ਘਟਵਾਦੀ ਮਿਲ ਸਕਦੇ ਸੀ ਸਾਡੀ ਕੋਈ ਲੜਾਈ ਨਹੀਂ ਸੀ प्रकाश ਨੇ ਵੀ ਕੁਝ ਇਹੋ ਜਿਹਾ ਦੱਸਿਆ ਸੀ ਕਿ ਰੌਨ ਨਾਲ ਉਹ ਗੁజర్ ਰਹੀ ਸੀ ਪਰ ਸੈਂਡਿਆਗੋ ਆਉਣ ਤੋਂ ਬਾਅਦ ਉਹ ਰੌਨ ਨਾਲ ਟੁੱਟ ਗਈ ਸੀ ਮੈਂ ਇਹ ਕਿੱਸ ਵੀ ਨਹੀਂ ਕਰ ਸਕਦਾ ਰੌਨ ਕਿ ਤੂੰ ਇੱਕ ਬੇਕਸੂਰ ਨੌਜਵਾਨ ਲੜਕੀ ਦਾ ਕਤਲ ਕਰ ਸਕਦਾ ਸੀ ਪਤਾ ਨਹੀਂ ਯਾਰ ਇੰਜ ਲੱਗਦਾ ਹੈ ਕਿ ਮੈਂ ਇੱਕ ਪ੍ਰੋਫੈਸਰ ਨਾਲੋਂ ਇੱਕ ਕਾਤਲ ਨਾਲ ਦੋਸਤੀ ਰੱਖੀ ਹੈ ਮੇਰਾ ਮਨ ਖਰਾਬ ਹੋ ਰਿਹਾ ਹੈ ਮੈਂ ਲੂਨਾ ਦੇ ਕਤਲ ਬਾਰੇ ਸੁਣ ਕੇ ਉਸ ਨੂੰ ਉਹੋ ਜਿਹਾ ਦੱਸਿਆ ਜੋ ਮੇਰੇ ਮਨ ਵਿੱਚ ਚੱਲ ਰਿਹਾ ਸੀ ਕਿਵੇਂ ਸੌਂਦਾ ਰਿਹਾ ਤੂੰ ਰਾਤ ਨੂੰ ਕਿ ਜਿਸ ਔਰਤ ਨੇ ਸਭ ਕੁਝ ਜਵਾਨੀ ਵਿੱਚ ਤੇਰੇ ਉੱਤੇ ਨਿਸ਼ਾਵਰ ਕਰ ਦਿੱਤਾ ਹੋਵੇ ਤੇ ਤੂੰ ਉਸ ਦੀ ਜਾਨ ਲਵੇਂ ਸਿਰਫ ਇਸ ਲਈ ਕਿ ਉਹ ਕਿਸੇ ਹੋਰ ਨਾਲ ਜੀਵਨ ਬਤਾਉਣਾ ਚਾਹੁੰਦੀ ਸੀ ਤੋਂ ਸਮਝ ਨਹੀਂ ਆ ਬਲ ਰਹਾ ਮੇਰੇ ਸਿਰ ਵਿੱਚ ਉਦੋਂ ਬਦਰੇ ਦੀ ਭਾਵਨਾ ਕਰ ਕਰ ਗਈ ਸੀ ਮੇਰੇ ਮਨ ਵਿੱਚ ਇਹ ਸੀ ਕਿ ਉਸ ਨੇ ਕਿਸੇ ਹੋਰ ਮਰਦ ਕਰਕੇ ਮੈਨੂੰ ਤਗਾ ਦਿੱਤਾ ਸੀ ਜਦੋਂ ਮੇਰੇ ਨਾਲ ਸਰੀਰਕ ਪੱਖੋਂ ਵੀ ਜੁੜੀ ਸੀ ਉਦੋਂ ਬਾਲਗ ਸੀ ਉਸ ਨੂੰ ਮੇਰੀ ਉਮਰ ਦਾ ਪਤਾ ਸੀ ਪਰ ਸ਼ਾਇਦ ਉਹ ਮਤਲਬ ਲਈ ਜੁੜੀ ਸੀ ਤੇ ਮਤਲਬ ਨਿਕਲਣ ਤੋਂ ਬਾਅਦ ਉਹ ਮੇਰੇ ਤੋਂ ਦੂਰ ਜਾਣਾ ਚਾਹੁੰਦੀ ਸੀ ਮੈਂ ਉਦੋਂ ਇੰਜ ਸੋਚਦਾ ਰਿਹਾ ਜਦੋਂ ਫੇਰ ਕੁਝ ਦੇਰ ਬਾਅਦ ਜੈਨੇਟ ਦਾ ਬੋਏਫ੍ਰੈਂਡ ਜੇਲ ਵਿੱਚ ਗਿਆ ਤੇ ਜੈਨੇਟ ਡਰਗੀ ਹੋ ਗਈ ਉਦੋਂ ਮੈਨੂੰ ਇੰਜ ਲੱਗ ਪਿਆ ਕਿ ਜੋ ਅਸੀਂ ਕਰਦੇ ਆ ਉਹ ਸਾਡੇ ਨਾਲ ਵਾਪਰਦਾ ਵੀ ਹੈ ਉਹਨਾਂ ਦਿਨਾਂ ਵਿੱਚ ਯਰੋਪ ਲੈਨ ਤੇ ਮੈਨੂੰ ਵਿਕੀ ਮਿਲੀ ਜਿਸ ਦਾ ਨਵਾਂ ਨਵਾਂ ਤਲਾਕ ਹੋਇਆ ਸੀ ਮੈਂ ਜ਼ਿਆਦਾ ਜਨਰਲ ਕਰਕੇ ਚਿੰਤਤ ਹੋਇਆ ਰਹਿੰਦਾ ਸੀ আর ਵਿਕੀ ਨਾਲ ਮੇਰੀ ਡੇਟਿੰਗ ਚੱਲਦੀ ਰਹੀ ਅੰਜ ਮੇਰਾ ਮਨ ਲੂਨਾ ਵੱਲੋਂ ਹਟਿਆ ਰਿਹਾ ਲੂਨਾ ਬਾਰੇ ਉਹਦੋਂ ਮੈਂ ਕਦੇ ਕਟਵਾਦੀ ਸੋਚਦਾ ਸੀ ਪਰ ਜਨਰਲ ਦੀ ਬੁਰੀ ਹਾਲਤ ਵੇਖ ਕੇ ਕਦੇ ਮੇਰਾ ਮਨ ਸੋਚਦਾ ਕਿ ਮੈਨੂੰ ਬਣਾਉਣ ਵਾਲਾ ਮੈਨੂੰ ਸਜ਼ਾ ਦੇ ਰਿਹਾ ਜਿਵੇਂ ਕਹਾਵਤ ਹੈ ਨਾ ਕਿ ਜੋ ਕੋਲੋਂ ਜਾਂਦਾ ਹੈ ਉਹ ਵਾਪਸ ਆ ਜਾਂਦਾ ਹੈ ਜੇ ਨੇਕੀ ਕਰੋਗੇ ਨੇਕੀ ਆਏਗੀ ਜੇ ਬਰਿਆਈ ਕਰੋ ਤਦ ਬਰਿਆਈ ਆਏਗੀ ਕੋ ਜਿੰਜ ਸੋਚਨ ਉਤੇ ਮੇਰੇ ਅੰਦਰ ਪਛਤਾਵਾ ਪੈਦਾ ਹੋਣਾ ਸ਼ੁਰੂ ਹੋ ਗਿਆ ਕਈ ਵਾਰ ਦਿਲ ਵਿੱਚ ਆਉਂਦਾ ਕਿ ਮੈਂ ਪੁਲਿਸ ਸਟੇਸ਼ਨ ਜਾ ਕੇ ਆਪਣਾ ਗੁਨਾਹ ਕਬੂਲ ਕਰ ਲਵਾਂ ਪਰ ਫਿਰ ਜੈਨਟ ਮੇਰੀ ਅਗਿਆ ਜਾਂਦੀ ਜੈਨਟ ਨੂੰ ਡਰਗ ਵਾਲੀ ਆਦਤ ਵਿੱਚੋਂ ਕੱਢਦਿਆਂ ਮੇਰਾ ਬੜਾ ਵਕਤ ਲੱਗ ਗਿਆ ਤੇ ਮੇਰਾ ਬੜਾ ਪੈਸਾ ਖਰਚ ਹੋਇਆ ਵਿੱਕੀ ਮੇਰੇ ਨਾਲ ਰਹਿਣ ਲੱਗ ਪਈ ਉਹਦੋਂ ਵਿੱਕੀ ਵੀ ਮੇਰੇ ਕੋਲ ਜੈਨਟ ਪ੍ਰਤੀ ਹਮਦਰਦੀ ਵਖਾਉਂਦੀ ਰਹਿੰਦੀ ਸੀ ਵੇਹਤੋ ਬਾਅਦ ਜਦੋਂ ਮੈਂ ਜਨਟ ਨੂੰ ਪੈਰਾਂ ਤੇ ਖੜੇ ਕਰਨ ਦੀ ਕੋਸ਼ਿਸ਼ ਵਿੱਚ ਪੈਸੇ ਖਰਚਦਾ ਤਦ ਮੇਰਾ ਜਨਟ ਉਤੇ ਕੀਤਾ ਖਰਚਾ ਵਿਕੀ ਨੂੰ ਚੁਪਦਾ ਸਾਡਾ ਵਿਆਹ ਹੋਇਆ ਜੇ ਸਾਲ ਹੀ ਤਾਂ ਹੋਇਆ ਸੀ ਕਿ ਵਿਕੀ ਜਨਟ ਨਾਲ ਝਗੜਾ ਕਰ ਬੈਠੀ ਅਤੇ ਉਹ ਜਨਟ ਨੂੰ ਬਹੁਤ ਉੱਚਾ ਤੇ ਬੁਰਾ ਬੋਲਣ ਲੱਗ ਪਈ ਜਿਸ ਕਰਕੇ ਮੈਂ ਜਨਟ ਲਈ ਮੈਂ ਇੱਕ ਵੱਖਰਾ ਰੂਮ ਵਾਲਾ ਅਪਾਰਟਮੈਂਟ ਲੈ ਕੇ ਦਿੱਤਾ ਉਹ ਡਰਕ ਵਿੱਚੋਂ ਪੂਰੀ ਤਰ੍ਹਾਂ ਨਿਕਲ ਤਾਂ ਆਈ ਸੀ ਪਰ ਮੈਂ ਅਜੇ ਉਸ ਉਤੇ ਰੋਸਾਨੀ ਸੀ ਕਾਰਜ ਉਸ ਨੂੰ ਮੈਂ ਇੱਕ ਕੋਰਸ ਕਰਵਾਇਆ ਸਲੂਨ ਖੋਲਣ ਵਾਰੇ ਉਹ ਉਸਨੇ ਪੂਰਾ ਕਰ ਲਿਆ ਤੇ ਇੱਕ ਸਲੂਨ ਉਤੇ ਕੰਮ ਕਰਨ ਲੱਗ ਪਈ ਮੈਂ ਯੂਨੀਵਰਸਿਟੀ ਤੋਂ ਰੋਜ਼ ਉਸ ਕੋਰਸ ਜਾਂਦਾ ਹੁੰਦਾ ਸੀ ਰੋਜ਼ ਕਿਉਂ ਮੈਂ ਪੁੱਛਿਆ ਰੋਣ ਨੇ ਉੱਤਰ ਦਿੱਤਾ ਮੈਂ ਚਾਹੁੰਦਾ ਸੀ ਕਿ ਜੈਨਟ ਆਪਣੇ ਕੰਮ 'ਤੇ ਧਿਆਨ ਦੇਵੇ ਉਸ ਨੂੰ ਮੈਂ ਉਸ ਦਾ ਆਪਣਾ ਸਲੂਨ ਖੋਲ੍ਹ ਕੇ ਦੇਣ ਦਾ ਵਾਦਾ ਦਿੱਤਾ ਸੀ ਉਸ ਨੂੰ ਰੋਜ਼ ਤਦੇ ਮੈਂ ਚੈੱਕ ਕਰਦਾ ਸੀ ਕਿ ਉਹ ਮੁੜ ਕੇ ਡਰੱਗ ਵੱਲ ਤਾਂ ਨਹੀਂ ਜਾ ਰਹੀ ਵਿੱਕੀ ਸਕਲੋਂ ਬੜੀ ਤੰਗ ਹੁੰਦੀ ਸੀ ਉਹਨੂੰ ਮੈਂ ਇਹ ਗੱਲ ਸਮਝਾਈ ਵੀ ਵਿੱਕੀ ਉਹ ਆਖਦੀ ਰਹੀ ਕਿ ਜੇ ਜੈਨਟ ਨੇ ਸਲੂਨ ਆਪਣਾ ਖੋਲਣਾ ਤਾਂ ਕਰਦਾ ਚੁੱਕੇ ਉਹ ਆਪ ਆਪਣਾ ਕਾਰੋਬਾਰ ਖੋਲੇ ਉਹ ਆਖਦੀ ਸੀ ਕਿ ਉਹ ਤਾਂ ਕਦੇ ਆਪਣੇ ਪਿਓ ਤੇ ਭਾਰ ਨਹੀਂ ਸੀ ਬਣੀ ਤੂੰ ਜੈਨਟ ਨੂੰ ਐਰਕਸਟਰ ਦਾ ਕੋਰਸ ਕਰਵਾ ਦੇ ਵਿੱਕੀ ਮੈਨੂੰ ਆਖਦੀ ਪਰ ਜੈਨ ਸਲੂਨ ਵਿੱਚ ਹੀ ਦਿਲਚਸਪੀ ਰੱਖਦੀ ਸੀ ਮੇਰੇ ਤੇ ਵਿੱਕੀ ਦੇ ਸਿਰਫ 2 ਸਾਲ ਵਧੀਆ ਨਿਕਲੇ ਪਰ ਸਤੋਬਾ ਸਾਡੇ ਵਿਚਕਾਰ ਇੱਕ ਤਰੇੜ ਜੀ ਆ ਗਈ ਜਿਸ ਨੂੰ ਮੈਂ ਨਜ਼ਰ ਅੰਦਾਜ਼ ਕਰਦਾ ਰਿਹਾ ਤੂੰ ਆਪਣੀਆਂ ਸਮੱਸਿਆਵਾਂ ਵਿੱਚ ਫਸ ਗਿਆ ਪਰ ਵਿਚਾਰੀ ਲੂਣਾ ਪੈਨੂ ਕੱਟ ਕੇ ਰੋਣ ਤਰਖੀ ਨਾ ਬੋਲਿਆ ਕਿਹੋਂਜ ਦੇ ਸਵਾਲ ਕਰੀ ਜਾਂਦਾ ਐ ਤੂੰ ਬਲਰਾ ਇਹ ਪੁਰਸ ਕੋਲ ਦੱਸਣਾ ਜਾਂ ਦੱਸ ਦੇ ਤੂੰ ਜੇ ਤੂੰ ਆਖੇ ਮੈਨੂੰ ਪੁਲਿਸ ਨੂੰ ਦੱਸਣਾ ਚਾਹੀਦਾ ਮੈਂ ਫੇਰ ਵੀ ਨਹੀਂ ਦੱਸਾਂਗਾ ਰੋਣ ਉਹ ਪੁਲਿਸ ਨੂੰ ਹੁਣ ਦੱਸ ਕੇ ਕੀ ਬਣ ਜਾਏਗਾ 83 ਦਾ ਹੋ ਗਿਆ ਕੀ ਲਾਭ ਹੁੰਨ तू ਬਹੁਤ ਵੱਡਾ ਗੁਨਾਹ ਕੀਤਾ ਹੈ ਇਹ ਤੂੰ ਮਨ ਤੂੰ ਇੱਕ ਬੇਕਸੂਰ ਨੌਜਵਾਨ ਲੜਕੀ ਦੀ ਆਪਣੀ ਮਾਤਰਬ ਪ੍ਰਸਤੀ ਵਿੱਚ ਜਾਨ ਲਈ ਹੈ ਮੈਂ ਰੌਣ ਨੂੰ ਆਖਿਆ ਮੈਂ ਇਹ ਗੱਲ ਤੇਰੀ ਮੰਨਦਾ ਤੇ ਬਹੁਤ ਪਛਤਾਂਦਾ ਮੈਂ ਰੌਣ ਨੇ ਕਿਹਾ ਮੈਂ ਰੌਣ ਨੂੰ ਜਨਰਲ ਇਸ ਰੌਣ ਖੋਲ ਹੀ ਦਿੱਤਾ ਮੈਂ ਵੀ ਸ਼ਬਦ ਲਿਆ ਕਿਉਂਕਿ ਉਹਨੇ ਮੇਰੇ ਰੋਸ ਨੂੰ ਪਸੰਦ ਨਹੀਂ ਸੀ ਕੀਤਾ ਆ ਮੈਂ ਕੁਝ ਕਰਜ਼ਾ ਲਿਆ ਆਪਣੀ ਤਨਖਾਹ ਦੇ ਵਿੱਚ ਮੇਰੇ ਕੋਲੇ ਕੁਝ ਬਚਤ ਕੀਤੀ ਹੋਈ ਸੀ ਉਸ ਵਿੱਚੋਂ ਕੁਝ ਮੈਂ ਜਨਰ ਦੇ ਸਲੂਨ ਲਈ ਦੇ ਦਿੱਤਾ ਤੇ ਸਲੂਨ ਲਈ ਕੁਝ ਹੋਰ ਚਾਹੀਦਾ ਸੀ ਪਰ ਵਿਕੀ ਬਿਲਕੁਲ ਹੀ ਮੁਕਰ ਗਈ। ਵਿਕੀ ਜਨਰ ਪ੍ਰਤੀ ਸਖਤ ਰਹੀ ਜਿਸ ਕਰਕੇ ਮੇਰੇ ਮਨ ਵਿੱਚ ਵਿਕੀ ਦੀ ਪਿਆਰ ਵਗੈਰਾ ਕੁਝ ਨਹੀਂ ਰਿਹਾ। ਬਲਕਿ ਮੈਂ ਤਾਂ ਇਹ ਸੋਚਦਾ ਸੀ ਕਿ ਉਹ ਮੇਰੇ ਕੋਲੋਂ ਤਲਾਕ ਲਵੇ ਤੇ ਜਾਵੇ ਕਿਸੇ ਪਾਸੇ। ਉਸ ਦੇ ਜਨਰ ਪ੍ਰਤੀ ਬਤੀਰੇ ਖਾਸ ਕਰਕੇ ਉਸ ਦੇ ਬੱਚਿਆਂ ਪ੍ਰਤੀ ਬਤੀਰੇ ਤੋਂ ਮੈਂ ਨਾ ਅੱਕ ਗਿਆ ਕਿ ਇੱਕ ਵਾਰ ਮੈਂ ਵਿਕੀ ਨੂੰ ਵੀ ਮਾਰਨ ਬਾਰੇ ਸੋਚਣ ਲੱਗ ਗਿਆ ਸੀ। ਪਰ ਇਹ ਖਿਆਲ ਨੇ ਮੈਨੂੰ ਰੋਕੀ ਰੱਖਿਆ। ਉਹ ਇਹ ਕਿ ਲੂਨਾ ਦੇ ਕੇਸ ਵਿੱਚ ਤਾਂ ਬਚ ਗਿਆ ਇਹ ਨਾ ਹੋਵੇ ਕਿ ਵਿਕੀ ਦੇ ਕਤਲ ਵਿੱਚ ਫਾਸੀ ਜਾਵਾਂ ਅਸੀਂ ਸਮਝੌਤੇ ਕਰਨ ਵਾਲਿਆਂ ਵਾਂਗ ਹੀ ਕਰ ਰਹੇ ਥੇ ਵੀਕੀ ਖੁਦ ਮੇਰੇ ਕੋਲੋਂ ਦੂਰ ਜਾ ਰਹੀ ਸੀ ਉਹ ਆਪਣਾ ਧਿਆਨ ਆਪਣੀ ਲੜਕੀ ਵਰਤਾਂ ਦਾ ਦੇਣ ਲੱਗ ਪਈ ਮੇਰਾ ਧਿਆਨ ਜੈਨਟ ਅਤੇ ਉਸਦੇ ਬੱਚਿਆਂ ਉੱਤੇ ਰਿਹਾ ਬੱਚੇ ਵੱਡੇ ਹੋਣ ਲੱਗ ਪਏ ਇੱਕ ਬੰਦਾ ਉਸਦੇ ਸਲੂਨ ਵਿੱਚ ਆਉਂਦਾ ਸੀ ਜਿਸ ਨਾਲ ਜੈਨਟ ਤਰਖਲ ਗਈ ਪਰ ਅਜੇ ਉਸ ਨੂੰ ਉਹ ਆਪਣਾ ਬॉयਫ੍ਰੈਂਡ ਨਹੀਂ ਸੀ ਸਵੀਕਾਰ ਕਰੀ ਕਿਉਂਕਿ ਉਸਨੇ ਉਸ ਬੰਦੇ ਬਾਰੇ ਸੁਣਿਆ ਸੀ ਕਿ ਉਸਨੇ ਆਪਣੀ ਪਤਨੀ ਨੂੰ ਬੜਾ ਕੁਟਿਆ ਸੀ ਅਤੇ ਉਹ ਜੇਲ੍ਹ ਵੀ ਕੱਟ ਕੇ ਆਇਆ ਸੀ। ਉਹ ਇੱਕ ਕਾਰ ਮਕੈਨਿਕ ਸੀ। ਕੋਰਟ ਵਿੱਚ ਮੁਕੱਦਮਾ ਜਿੱਤ ਕੇ ਉਹ ਹਰੇਕ ਵੀਕਐਂਡ ਉੱਤੇ ਆਪਣੇ ਬੱਚਿਆਂ ਨੂੰ ਘਰੇ ਲੈ ਕੇ ਆਉਂਦਾ ਸੀ। ਮੈਂ ਜੈਨ ਨੂੰ ਕਿਹਾ ਜੇ ਉਹ ਬੰਦਾ ਤੇਰੇ ਮਨ ਨੂੰ ਚੰਗਾ ਨਹੀਂ ਲੱਗਦਾ ਤਦ ਹੋਰ ਵੇਖ ਲੈ ਤੂੰ। ਤੇ ਜੈਨਟ ਨੇ ਮੇਰੀ ਮੰਨ ਲਈ। ਜਦੋਂ ਜੈਨਟ ਉਸ ਤੋਂ ਦੂਰ ਜਾਣ ਲੱਗੀ ਤਦ ਉਹ ਅੰਦਰੋਂ ਜੈਨਟ ਨਾਲ ਨਾਰਾਜ਼ ਹੋ ਗਿਆ। ਐਨਾ ਅੱਖ ਕੇ ਰੋਣੀ ਆਪਣੀ ਕਹਾਣੀ ਅਗਲੇ ਦਿਨ ਉੱਤੇ ਭਾ ਮੈਂ ਰੋਂਹ ਭਰੀ ਬੈਠ ਕੇ ਹੂ ਸੋਚਦਾ ਰਿੰਦਾ ਕਿ ਵੇਖੋ ਇੱਕ ਪ੍ਰੋਫੈਸਰ ਨੇ ਆਪਣੀ ਜ਼ਿੰਦਗੀ ਕੀ ਬਣਾ ਲਈ ਸੀ ਉਹ ਗਿਆਨ ਵੰਡਣ ਵਾਲਾ ਪੁਰਸ਼ ਇੱਕ ਨੌਜਵਾਨ ਤੇ ਹੋਂਹ ਹਰ ਔਰਤ ਦਾ ਕਾਤਲ ਬਣ ਗਿਆ ਤੇ ਫਿਰ ਆਪਣੀ ਧੀ ਨੂੰ ਸੈਟਲ ਕਰਨ ਦੇ ਚੱਕਰ ਵਿੱਚ ਆਪਣੀ ਪਤਨੀ ਨਾਲ ਸਬੰਧ ਵੀ ਤੋੜ ਬੈਠਿਆ ਸੀ ਉਹ ਇੱਕ ਚੰਗਾ ਪੁਰਸ਼ ਵੀ ਸੀ ਤੇ ਇੱਕ ਮੰਦਾ ਪੁਰਸ਼ ਵੀ ਸੀ ਉਸ ਦਾ ਸਰੀਰ ਹੁਣ ਦਿਨ ਬਦਨ ਢਲਦਾ ਜਾ ਰਿਹਾ ਸੀ ਮੈਂ ਉਸ ਤੋਂ ਬਹੁਤ ਛੋਟਾ ਤਾਂ ਨਹੀਂ ਸੀ ਪਰ ਮੇਰੀ ਸਿਹਤ ਉਸ ਦੀ ਸਿਹਤ ਨਾਲੋਂ ਕਿਤੇ ਬੱਧੀਆ ਸੀ ਹਰ ਹਫ਼ਤੇ ਉਸ ਨੂੰ ਡਾਕਟਰ ਕੋਲ ਵੀ ਜਾਣਾ ਪੈ ਰਿਹਾ ਸੀ ਸ਼ਾਇਦ ਉਸ ਨੂੰ ਕੋਈ ਰੋਗ ਹੋਵੇ ਪਰ ਮੈਨੂੰ ਉਸਨੇ ਇਸ ਬਾਰੇ ਕਦੇ ਕੁਝ ਨਹੀਂ ਸੀ ਦੱਸਿਆ ਜੈਨਟ ਸਕੂਲ ਰੋਜ਼ ਆਉਂਦੀ ਸੀ ਜੈਨਟ ਨੇ ਸਾਡੇ ਦੋਨਾਂ ਲਈ ਇੱਕ ਮੇਡ ਰੱਖੀ ਹੋਈ ਸੀ ਆਪਣੇ ਹਿੱਸੇ ਦੇ ਮੇਡ ਦੇ ਪੈਸੇ ਮੈਂ ਜੈਨਟ ਨੂੰ ਹੀ ਦੇ ਦਿੰਦਾ ਸੀ ਜੈਨਟ ਆਪਣੇ ਪਿਓ ਨੂੰ ਸਦੀ ਪਸੰਦ ਜੋ ਕੁਝ ਖਾਣ ਨੂੰ ਖਾਸ ਬਣਾ ਕੇ ਲਿਆਉਂਦੀ ਸੀ ਉਹ ਕੁਝ ਮੇਰੇ ਲਈ ਵੀ ਲਿਆਉਂਦੀ ਸੀ ਜੈਨਟ ਬੜੀ ਨੇਕ ਸੀ ਪਰ ਕਦੇ-ਕਦੇ ਉਸ ਨੂੰ ਮੈਰੌਨ ਕੋਲ ਬੈਠਾ ਵੇਖ ਕੇ ਉਸ ਦੀਆਂ ਅੱਖਾਂ ਵਿੱਚ ਵੇਖਦਾ ਤੇ ਨੋਟ ਕਰਦਾ ਕਿ ਉਸ ਨੂੰ ਆਪਣੇ ਪਿਓ ਨਾਲ ਬੜਾ ਪਿਆਰ ਸੀ ਸ਼ਾਇਦ ਮੇਰੇ ਪੁੱਤਰ ਵੀਰ ਰਾਜ ਨਾਲੋਂ ਕਿਤੇ ਵੱਧ ਪਰ ਉਹ ਕਈ ਵਾਰ ਉਸ ਵੱਲ ਇੰਜ ਵੇਖਦੀ ਜਿਵੇਂ ਉਸ ਪ੍ਰਤੀ ਉਸ ਨੂੰ ਕੋਈ ਗਿਲਾ ਹੋਵੇ ਮੈਂ ਇੱਕ ਦਿਨ ਉਸ ਨੂੰ ਪੁੱਛੀ ਲਿਆ ਉਹਨੇ ਸvaroop ਕੇ ਮੇਰੇ ਵੱਲ ਵੇਖਿਆ ਲੈਡ ਜੇ ਮੇਰੀ ਜ਼ਿੰਦਗੀ ਵਿੱਚ ਫੇਰ ਨਾ ਹੁੰਦਾ ਜਿਵੇਂ ਮੈਂ ਇਹਨੂੰ ਛੱਡ ਗਈ ਸੀ ਸ਼ਾਇਦ ਮੇਰਾ ਅੰਤ ਸੜਕਾਂ ਉੱਤੇ ਹੁੰਦਾ ਤੇ ਮੇਰੇ ਬੱਚਾ ਨੂੰ ਵੈਲਫੇਅਰ ਵਾਲੇ ਲੈ ਜਾਂਦੇ ਡੇਡ ਕਰਕੇ ਮੇਰੇ ਕੋਲ ਮੇਰਾ ਇਸਰੂਨ ਹੈ ਤੇ ਘਰ ਹੈ ਤੇ ਮੇਰੇ ਬੱਚੇ ਹਨ ਜੋ ਪੜ ਗਏ ਹਨ ਮੇਰੇ ਖਦਰ ਹੈ ਨਾ ਉਹ ਕੁਝ ਵੀ ਕੀਤਾ ਜੋ ਆਮ ਇਨਸਾਨ ਨਹੀਂ ਕਰਦਾ ਉਸ ਬਾਰੇ ਮੈਂ ਗੱਲ ਨਹੀਂ ਕਰ ਸਕਦੀ ਪਰ ਮੈਨੂੰ ਹੁਣ ਇਹ ਦੁੱਖ ਹੈ ਕਿ ਇਹਨੂੰ 슈ਗਰ ਦੀ ਬਿਮਾਰੀ ਹੈ ਅਤੇ ਹਾਈ ਕੋਲੇਸਟ੍ਰੋਲ ਵੀ ਹੈ ਜਿਸ ਕਰਕੇ ਦਵਾਈ ਦਾ ਧਿਆਨ ਰੱਖਣਾ ਪੈਂਦਾ ਹੈ ਇਹ ਬੜੀ ਵਾਰ ਦਵਾਈ ਲੈਂਦਾ ਹੀ ਨਹੀਂ ਤੇ ਇਹਦੀ ਹਾਲਤ ਵਿਗੜ ਜਾਂਦੀ ਹੈ ਇਸ ਕਰਕੇ ਰੋਜ਼ ਮੈਨੂੰ ਇੱਧਰ ਆਉਣਾ ਪੈਂਦਾ ਮੈਂ ਸੋਚਦੀ ਹਾਂ ਕਿ ਮੈਂ ਇਹਨੂੰ ਆਪਣੇ ਘਰ ਹੀ ਲੈ ਜਾਵਾਂ ਤੂੰ ਵੀ ਬਲਰਾ ਮੇਰੇ ਡੈਡ ਨੂੰ ਮਿਲ ਨਾ ਸਕਦਾ ਠੀਕ ਚੰਗਾ ਮੈਂ ਚੱਲਦਾ ਤੂੰ ਰੌਣ ਦੀ ਬੜੀ ਸਮਝਦਾਰਤੀ ਹੈ ਆਖ ਕੇ ਮੈਂ ਰੌਣ ਤੇ ਕਰੂੰ ਤੁਰ ਪਿਆ ਘਰ ਆ ਕੇ ਵੀ ਮੈਂ ਰੌਣ ਤੇ ਜੰਤ ਬਾਰੇ ਸੋਚਦਾ ਕਿ ਇਹ ਬਾਬ ਦੀ ਕੀ ਕੀ ਆਪਣੇ ਅੰਦਰ ਛੁਪਾਈ ਬੈਠੇ ਸਨ ਕੋਈ ਦਿਨ ਰੌਣ ਨੇ ਮੇਰੇ ਨਾਲ ਕੋਈ ਵੀ ਨਿੱਜੀ ਗੱਲ ਨਹੀਂ ਕੀਤੀ ਅਸੀਂ ਆਮ ਵਿਸ਼ਿਆਂ ਬਾਰੇ ਜ਼ਰੂਰ ਵਿਚਾਰ ਕਰਦੇ ਰਹੇ ਮੈਂ ਉਸ ਦੀ ਉਹ ਕਹਾਣੀ ਵੀ ਸੁਣਨੀ ਚਾਹੁੰਦਾ ਸੀ ਜਿਸ ਬਾਰੇ ਉਹ ਆਖਦਾ ਸੀ ਕਿ ਲੋਨਾ ਦੇ ਕਤਲ ਵਰਗੀ ਇੱਕ ਹੋਰ ਤਰਸ ਦੀ ਦਾ ਭਾਰ ਵੀ ਹੋ ਚੁੱਕੀ ਫਿਰਦਾ ਸੀ ਬਾਕੀ ਅਗਲੇ ਕਾਂਡ ਵਿੱਚ